ਵੀ ਮਿੱਤਰੋ, ਅੱਜ ਆਪਾਂ ਖੜੇ ਆਂਗੇ ਸੈਂਬੀ ਐਗਰੀਕਲਚਰ ਵਰਕਸ ਪੱਖੋ ਕੈਂਚੀਆਂ ਤੇ। ਬਾਈ ਅੱਜ ਦੀ ਵੀਡੀਓ ਹੈਗੀ ਆ ਆਪਣੇ ਕਿਸਾਨ ਭਰਾਵਾਂ ਲਈ। ਵੀਡੀਓ ਨੂੰ ਬਾਈ ਜੀ ਧਿਆਨ ਨਾਲ ਦੇਖ ਲਿਓ। ਅੱਜ ਦੀ ਮਸ਼ੀਨ ਬਾਈ ਆਪਾਂ ਲੈ ਕੇ ਆਏ ਆਂਗੇ ਕ੍ਰੌਪ ਕਲੀਨਰ, ਇਹ ਮਸ਼ੀਨ ਦਾ ਬਾਈ ਜੀ ਨਾਂ ਗਾ। ਬਾਈ ਆਪਣੇ ਪੰਜਾਬ ਦੇ ਵਿੱਚ ਤਾਂ ਇਹ ਮਸ਼ੀਨ ਦੀ ਡਿਮਾਂਡ ਬਹੁਤ ਜ਼ਿਆਦਾ ਸੀਗੀ ਤੇ ਪੰਜਾਬ ਦੇ ਨਾਲ ਨਾਲ ਬਾਈ ਜੀ ਬਾਹਰਲੀਆਂ ਸਟੇਟਾਂ ਦੇ ਵਿੱਚ ਵੀ ਇਹਦੀ ਬਹੁਤ ਜ਼ਿਆਦਾ ਡਿਮਾਂਡ ਰਹੀ ਆ। ਮੁੱਕਦੀ ਗੱਲ ਬਾਈ ਇਹ ਆ ਵੀ ਇਹ ਮਸ਼ੀਨ ਬਾਈਆਂ ਤੋਂ ਪੂਰੀ ਨਹੀਂ ਹੋਈ, ਸੈਂਬੀ ਐਗਰੀਕਲਚਰ ਵਾਲਿਆਂ ਤੋਂ ਇਹ ਮਸ਼ੀਨ ਬਾਈ ਜੀ ਇਹ ਸੀਜ਼ਨ ਦੇ ਵਿੱਚ ਪੂਰੀ ਨਹੀਂ ਹੋਈ। ਬਹੁਤ ਸਾਰੇ ਕਿਸਾਨ ਭਰਾਵਾਂ ਨੂੰ ਬਾਈ ਜੀ ਨਿਰਾਸ਼ ਹੋਣਾ ਪਿਆ, ਬਹੁਤ ਸਾਰੇ ਬਾਈ ਜੀ ਬਾਹਰਲੇ ਸਟੇਟਾਂ ਦੇ ਡੀਲਰਾਂ ਨੂੰ ਬਾਈ ਜੀ ਨਿਰਾਸ਼ ਹੋਣਾ ਪਿਆ ਇਹ ਮਸ਼ੀਨ ਬਾਈ ਜੀ ਲੈਣ ਵਾਸਤੇ, ਕਿਉਂਕਿ ਇਹ ਮਸ਼ੀਨ ਬਾਈ ਜੀ ਇੱਕ ਤਾਂ ਕਣਕ ਨੂੰ ਸਾਫ਼ ਕਰਦੀ ਆ, ਝੋਨੇ ਨੂੰ ਸਾਫ਼ ਕਰਦੀ ਆ, ਹੋਰ ਬਾਈ ਇਹ ਮਸ਼ੀਨ ਤੋਂ ਆਪਾਂ ਬਹੁਤ ਸਾਰੇ ਫਾਇਦੇ ਲੈ ਸਕਦੇ ਆਂਗੇ। ਤੇ ਇੱਥੇ ਖੇਤੀਬਾੜੀ ਦੇ ਬਾਈ ਜੀ ਕਿਹੜੇ ਕਿਹੜੇ ਸੰਦ ਹੋਰ ਤਿਆਰ ਹੁੰਦੇ ਨੇ, ਇਹ ਬਾਈ ਜੀ ਆਪਾਂ ਗੱਲਬਾਤ ਤੁਹਾਡੀ ਕਰਵਾਉਣੇ ਆਂਗੇ ਸੁਖਦੀਪ ਸਿੰਘ ਦੇ ਨਾਲ, ਜਿਹੜੇ ਇਸ ਫੈਕਟਰੀ ਦੇ ਓਨਰ ਨੇ ਤੇ ਜਿਹੜੇ ਬਾਈ ਜੀ ਮਤਲਬ ਇਹ ਮਸ਼ੀਨਾਂ ਦੀ ਬੁਕਿੰਗ ਵਗੈਰਾ ਕਰਦੇ ਨੇਗੇ, ਤੇ ਆਪਾਂ ਤੁਹਾਡੇ ਨਾਲ ਉਹਨਾਂ ਨਾਲ ਬਾਈ ਜੀ ਗੱਲਬਾਤ ਕਰਾਉਣੇ ਆ। ਚੱਲ ਜੀ, ਠੀਕ ਠਾਕ ਜੀ।
ਬਹੁਤ ਵਧੀਆ, ਤੁਸੀਂ ਦੱਸੋ ਠੀਕ ਹੋ ਜੀ?
ਸਭ ਤੋਂ ਪਹਿਲਾਂ ਤਾਂ ਬਾਈ ਜੀ ਆਪਣੀ, ਵੈਸੇ ਤਾਂ ਮੈਂ ਦੁਕਾਨ ਦਾ ਨਾਮ ਬੋਲਤਾ, ਐਡਰੈਸ ਵਗੈਰਾ, ਤੇ ਇੱਕ ਵਾਰੀ ਤੁਸੀਂ ਆਪਣੀ ਦੁਕਾਨ ਦਾ ਨਾਂ ਤੇ ਐਡਰੈਸ ਤੇ ਆਪਣਾ ਬਾਈ ਜੀ ਫੋਨ ਨੰਬਰ ਬੋਲ ਦਿਓ।
ਜ਼ਿਲ੍ਹਾ ਬਰਨਾਲਾ ਜੀ, ਪਿੰਡ ਪੱਖੋ ਕੈਂਚੀਆਂ ਜੀ, ਸੈਂਪੀ ਐਗਰੀਕਲਚਰ ਆ ਜੀ, ਤਪਾ ਰੋਡ ਤੇ ਡਾਕਟਰ ਭੱਟੀ ਦੇ ਸਾਹਮਣੇ ਸ਼ਾਪ ਆ ਜੀ ਆਪਣੀ।
ਹਾਂਜੀ, ਤੇ ਆਪਣਾ ਫੋਨ ਨੰਬਰ ਕੀ ਹੈ ਜੀ?
ਫੋਨ ਨੰਬਰ ਆਪਣਾ ਹੈਗਾ ਜੀ 62399 ਜੀ, 85387 ਜੀ, 94171 ਜੀ, 58983 ਜੀ, 98728 ਜੀ, 0398 ਜੀ।
ਤੇ ਆਓ ਫਿਰ ਬਾਈ ਆਪਾਂ ਇਸ ਮਸ਼ੀਨ ਬਾਰੇ ਗੱਲਬਾਤ ਕਰਦੇ ਹਾਂ ਬਾਈ ਸੁਖਦੀਪ ਦੇ ਨਾਲ, ਤੇ ਇਹ ਆਪਾਂ ਨੂੰ ਬਰੀਕੀ ਦੇ ਵਿੱਚ ਦੱਸਣਗੇ ਇਸ ਮਸ਼ੀਨ ਦੇ ਬਾਰੇ ਤੇ ਵੀ ਇਹ ਮਸ਼ੀਨ ਦੇ ਵਿੱਚ ਬਾਈ ਕੀ ਸੋਧ ਆ, ਇਹ ਮਸ਼ੀਨ ਕਿਸਾਨ ਭਰਾਵਾਂ ਨੂੰ ਕਿਉਂ ਲੈਣੀ ਚਾਹੀਦੀ ਹੈਗੀ, ਉਹ ਸਾਰੀਆਂ ਬਾਈ ਗੱਲਾਂ ਆਪਾਂ ਇਸ ਹੁਣ ਵੀਡੀਓ ਦੇ ਜ਼ਰੀਏ ਸਾਂਝੀਆਂ ਕਰਾਂਗੇ। ਬਾਈ ਜੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਇਸ ਮਸ਼ੀਨ ਦੀ ਤੁਸੀਂ ਬਾਈ ਬੁਕਿੰਗ ਕਿਵੇਂ ਕਰਵਾ ਸਕਦੇ ਹੋ, ਕਿੰਨਾ ਇਹਦਾ ਰੇਟ ਹੈਗਾ, ਉਹ ਬਾਈ ਸਾਰਾ ਕੁਝ ਆਪਾਂ ਤੁਹਾਨੂੰ ਵੀਡੀਓ ਦੇ ਐਂਡ ਤੇ ਦੱਸਾਂਗੇ।
ਇਹ ਬਾਈ ਜੀ ਕ੍ਰੌਪ ਕਲੀਨਰ ਹੈ ਜੀ, ਇਹ ਜਾਣੀ ਕਿ ਕਣਕ, ਝੋਨਾ, ਮੱਕੀ, ਸਰੋਂ, ਮੂੰਗੀ ਕੁਝ ਵੀ ਸਾਫ਼ ਕਰ ਸਕਦਾ ਜੀ ਇਹ।
ਠੀਕ ਹੈ।
ਇਹਦੇ ਚ ਬਾਈ ਜੀ ਆਪਾਂ ਆਹ ਡਬਲ ਪੱਖੇ ਵਾਲਾ ਮਾਡਲ ਲੈ ਕੇ ਆਏ ਜੀ, ਇਹ 2025 ਦਾ ਲੇਟੈਸਟ ਮਾਡਲ ਹੈ ਜੀ, ਜਿਹੜਾ ਹੁਣ ਲਾਂਚ ਕਰਿਆ ਆਪਾਂ। ਇਹਦੇ ਚ ਇੱਕ ਤਾਂ ਮੱਖੀ ਸ਼ੀਟ ਲਾਈ ਵੀ ਹੈ ਜੀ।
ਆਹਾ, ਇਹਨੂੰ ਮੱਖੀ ਸੀਟ ਕਹਿੰਦੇ ਆ।
ਹਾਂਜੀ, ਇਹਨੂੰ ਮੱਖੀ ਸ਼ੀਟ ਕਹਿੰਦੇ ਆ ਜੀ।
ਇਹਦਾ ਕੀ ਫਾਇਦਾ ਬਾਈ ਸੁਖਦੀਪ ਵੀ ਮੱਖੀ ਸੀਟ ਦਾ?
ਇਹਦਾ ਬਾਈ ਇਹ ਫਾਇਦਾ ਹੈਗਾ, ਇਹ ਛੇਤੀ ਘਸਦੀ ਨਹੀਂ ਹੈਗੀ ਗੀ।
ਹਾਂ, ਠੀਕ ਹੈ,
ਇੱਕ ਇਹ ਸਜਾਵਟ 'ਚ ਮਸ਼ੀਨ ਸੋਹਣੀ ਲੱਗਦੀ ਆ ਕਿਉਂਕਿ ਡਿਜ਼ਾਈਨ ਪੈ ਗਿਆ।
ਠੀਕ ਹੈ।
ਇੱਕ ਇਹਦੇ 'ਚ ਬਾਈ ਜੀ ਆਹ ਡਬਲ ਪੱਖਾ ਕਰਤਾ ਜੀ। ਇਹ ਡਬਲ ਪੱਖੇ ਦਾ ਇਹ ਕਾਰਨ ਸੀਗਾ, ਜੇ ਮੰਨ ਕੇ ਚਲੋ ਆਹ ਸਿੰਗਲ ਪੱਖਾ ਤਾਂ ਪਹਿਲਾਂ ਜਿਹੜਾ ਸਿੰਗਲ ਮਸ਼ੀਨ 'ਚ ਹੈਗਾ ਸੀ, ਆਹ ਪੱਖਾ ਇਹਦੇ ਨਾਲ ਜੁਆਇੰਟ ਕਰਤਾ ਫਿਲਟਰ ਨਾਲ, ਇਹ ਅੱਡ ਕੰਮ ਕਰਨ ਲੱਗ ਗਿਆ, ਆਹ ਅੱਡ ਕੰਮ ਕਰਨ ਲੱਗ ਗਿਆ।
ਇਹ ਹਾਂ, ਠੀਕ ਹੈ। ਤੇ ਜਿਹੜੀ ਬਾਈ ਇਹ ਪਹਿਲਾਂ ਮਸ਼ੀਨ ਆਉਂਦੀ ਸੀਗੀ ਵੀ ਉਹਦੇ ਵਿੱਚ ਇਹ ਸਿੰਗਲ ਪੱਖਾ ਹੁੰਦਾ ਸੀਗਾ, ਵੀ ਆਪਾਂ ਇਹ ਡਬਲ ਕਰਤਾ।
ਹਾਂਜੀ ਹਾਂਜੀ ਹਾਂਜੀ, ਇਹ ਬਾਈ ਜੀ ਆਪਾਂ ਸਿੰਗਲ 'ਚ ਵੀ ਤਿਆਰ ਹੁਣ ਵੀ ਕਰਦੇ ਆ, ਜਾਣੀ ਕਿ ਸਿੰਗਲ 'ਚ ਵੀ ਤਿਆਰ ਹੁੰਦੀ ਆ ਇਹ।
ਠੀਕ ਹੈ। ਮਤਲਬ ਇਹ ਵੀ ਗਾਹਕ ਦੀ ਡਿਮਾਂਡ ਆ ਵੀ ਉਹਨੇ ਸਿੰਗਲ ਤਿਆਰ ਕਰਾਉਣਾ ਕਿ ਡਬਲ ਤਿਆਰ ਕਰਾਉਣਾ।
ਹਾਂਜੀ ਹਾਂਜੀ, ਸਿੰਗਲ 'ਚ ਇਹ ਸੀਗਾ ਜੀ ਨਵੇੜ ਘੱਟ ਸੀ, ਡਰਮ ਛੋਟਾ ਸੀ, ਇੱਕ ਪੱਖੇ ਡਬਲ ਨਹੀਂ ਸੀ। ਹੁਣ ਜਾਣੀ ਕਿ ਇਹ ਦੁੱਗਣਾ ਕੰਮ ਕਰਨ ਲੱਗ ਗਈ।
ਠੀਕ ਹੈ, ਠੀਕ ਹੈ।
ਇੱਕ ਇਹਦੇ 'ਚ ਆਪਾਂ ਐਲੀਵੇਟਰ ਸਿਸਟਮ ਲਾਉਣ ਲੱਗ ਗਏ ਜੀ।
ਆਹਾ,
ਹਾਂਜੀ, ਇਹ ਜਿਹੜਾ ਕਸਟਮਰ ਮੰਗਦਾ ਹੈਗਾ ਆਪਾਂ ਡਿਮਾਂਡ ਤੇ ਲਾਉਣੇ ਆ ਜੀ।
ਠੀਕ ਹੈ।
ਹਾਂਜੀ, ਇੱਕ ਇਹਦੇ 'ਚ ਆਹ ਆਪਾਂ ਪਰਨਾਲਾ ਐਡ ਨਵਾਂ ਹੁਣ ਕਰਿਆ ਜੀ।
ਤੇ ਐਲੀਵੇਟਰ ਬਾਰੇ ਬਾਈ ਪਹਿਲਾਂ ਤੁਸੀਂ ਸਾਨੂੰ ਪ੍ਰੋਪਰ ਡਿਟੇਲ ਦੇ ਵਿੱਚ ਜਾਣਕਾਰੀ ਦਿਓ ਵੀ ਐਲੀਵੇਟਰ ਕਿਸਾਨ ਭਰਾ ਕਿਉਂ ਲਵਾਉਣ ਤੇ ਜਿਹੜੇ ਭਰਾ ਨਹੀਂ ਲਵਾਉਂਦੇ ਵੀ ਉਹਦਾ ਕੀ ਕਾਰਨ ਹੈਗਾ?
ਇਹ ਉਹ ਕਾਰਨ ਤਾਂ ਐ ਆ ਜੀ, ਹੁਣ ਜਿਵੇਂ ਅਗਲਾ ਕਹਿੰਦਾ ਵੀ ਸਾਨੂੰ ਇੱਥੋਂ ਚੱਕਣਾ ਨਾ ਪਵੇ ਗੱਟਾ, ਵੀ ਸਿੱਧੀ ਟਰਾਲੀ 'ਚ ਲੱਗੇ, ਵੀ ਟਰਾਲੀ 'ਚ ਲੋਡ ਹੋ ਕੇ ਸਿੱਧਾ ਮਾਲ ਬਸ ਐਂ ਲਿਆਣਾ ਪਵੇ ਅਗਲਾ।
ਠੀਕ ਹੈ, ਠੀਕ ਹੈ। ਉਹ ਤਾਂ ਵੀ ਕਿਸਾਨ ਭਰਾ ਕਹਿੰਦਾ ਵੀ ਸਾਨੂੰ ਐਲੀਵੇਟਰ ਲਾ ਕੇ ਦਿਓ।
ਹਾਂ, ਐਲੀਵੇਟਰ ਲਾ ਕੇ ਦਿਓ, ਅਗਲਾ ਦਿੱਕਤ ਮੰਨਦਾ ਜੀ ਜਾਣੀ ਕਿ। ਤੇ ਹਾਂ, ਆਪ ਹੀ ਚੱਕ ਲਾਂਗੇ,
ਹਾਂ, ਵੀ ਜਿਹੜਾ ਕਹਿੰਦਾ ਯਾਰ ਕੋਈ ਚੱਕਰ ਨਹੀਂ ਸਾਨੂੰ ਵੀ ਗੱਟੇ ਗੁੱਟੇ ਅਸੀਂ ਆਪ ਹੀ ਚੱਕ ਲਾਂਗੇ, ਉਹ ਫਿਰ ਇਹ ਕਹਿੰਦਾ ਵੀ ਬਾਈ ਸਾਨੂੰ ਆਹ ਐਲੀਵੇਟਰ ਦੀ ਕੋਈ ਲੋੜ ਨਹੀਂ।
ਕੋਈ ਲੋੜ ਨਹੀਂ ਗੀ।
ਇਹਦਾ ਫਿਰ ਬਈ ਕੀ ਵੀ ਐਕਸਟਰਾ ਤੁਹਾਨੂੰ ਖਰਚਾ ਪੈਂਦਾ ਕਿਸਾਨ ਭਰਾਵਾਂ ਨੂੰ ਲਾਉਣ ਦਾ ਜਾਂ ਕੀ ਗੱਲਬਾਤ ਆ?
ਇਹ ਵੀਰੇ ਇਹ ਜਿੰਨਾ ਵੀ ਇਹਦਾ ਖਰਚਾ ਹੈਗਾ ਇਹ ਐਕਸਟਰਾ ਹੁੰਦਾ ਜੀ।
ਹਾਂ, ਠੀਕ ਹੈ,
ਜੇ ਮੰਨ ਕੇ ਚਲੋ ਕਿਸੇ ਨੇ ਲਵਾਉਣਾ ਗਾ ਤਾਂ ਇਹਦਾ 15,000 ਰੁਪਏ ਐਕਸਟਰਾ ਲੱਗਦਾ ਜੀ।
ਠੀਕ ਹੈ,
ਜੇ ਕਿਸੇ ਨੇ ਨਹੀਂ ਲਵਾਉਣਾ ਤਾਂ ਉਹੀ ਰੇਟ ਰਹਿ ਜਾਂਦੀ ਹੈ ਜੀ।
ਠੀਕ ਹੈ, ਠੀਕ ਹੈ।
ਹਾਂਜੀ, ਇੱਕ ਇਹਦੇ 'ਚ ਆਹ ਕੀਤਾ ਜੀ, ਡਬਲ ਬੈਲਟ ਕਰਤੀ ਜੀ।
ਲਿਆ ਨੇ।
ਇੱਕ ਇਹਦੇ 'ਚ ਆਹ ਬੈਲਟ ਡਬਲ ਕਰਤੀ ਜੀ।
ਇਹ ਪਹਿਲਾਂ ਕਿਵੇਂ ਸਿੰਗਲ ਆਉਂਦੀ ਸੀ ਬਾਈ ਜਾਂ ਵੀ ਕਿਵੇਂ ਕੀ ਗੱਲਬਾਤ ਸੀ?
ਹਾਂ, ਇਹ ਸਿੰਗਲ ਆਉਂਦੀ ਸੀਗੀ ਜੀ। ਇਹ ਸਿੰਗਲ ਦਾ ਟੁੱਟਣ ਦਾ ਕਾਰਨ ਸੀਗਾ, ਜੇ ਮੰਨ ਕੇ ਚਲੋ ਇੱਕ ਬੈਲਟ ਟੁੱਟਦੀ ਵੀ ਹੈ ਤਾਂ ਮਸ਼ੀਨ ਦਾ ਕੰਮ ਖੜਦਾ ਨਹੀਂ, ਇੱਕ ਬੈਲਟ ਤੇ ਚੱਲੀ ਜਾਂਦੀ ਹੈ ਜੀ।
ਠੀਕ ਹੈ,
ਵੈਸੇ ਤਾਂ ਕੋਈ ਦਿੱਕਤ ਆਉਂਦੀ ਨਹੀਂ, ਪਰ ਇਹ ਡਬਲ ਕਰਤੀ ਜੀ ਆਪਾਂ। ਇੱਕ ਇਹਦੇ 'ਚ ਬਾਈ ਜੀ 5 ਇੰਚੀ ਦੇ ਅੰਦਰ ਸਾਰੀ ਮਸ਼ੀਨ ਬਣਾਤੀ ਜੀ।
ਠੀਕ ਹੈ।
ਹਾਂਜੀ, ਇੱਕ ਇਹਦੇ 'ਚ ਆਹ ਸਿਸਟਮ ਕਰਿਆ ਜੀ ਹੋਰ।
ਵੀ ਮਤਲਬ ਵੀ ਪੂਰਾ ਮਜ਼ਬੂਤੀ ਵਾਲਾ ਕੰਮ ਹੈ ਇੱਕ ਤਰ੍ਹਾਂ ਦਾ।
ਹਾਂਜੀ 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 ਇੱਕ ਇਹਦੇ 'ਚ ਆਹ ਟਰੇ ਸਿਸਟਮ ਲਾਤਾ ਜੀ ਮਗਰ।
ਟਰੇ ਸਿਸਟਮ ਦਾ ਵੀ ਬਾਈ ਕੀ ਹਿਸਾਬ ਕਿਤਾਬ ਹੈਗਾ, ਇਹ ਵੀ ਤੁਸੀਂ ਆਪਣੇ ਨਾ ਵੀ ਕਿਸਾਨ ਭਰਾਵਾਂ ਨੂੰ ਬਾਈ ਡਿਟੇਲ ਦੇ ਵਿੱਚ ਜਾਣਕਾਰੀ ਦਿਓ ਹਨਾ, ਵੀ ਟਰੇ ਸਿਸਟਮ ਕੀ ਕੰਮ ਕਰਦੀ ਆ, ਵੀ ਆਪਾਂ ਕਾਹਤੋਂ ਲਾਈ ਆ।
ਇਹਦਾ ਹਿਸਾਬ ਕਿਤਾਬ ਇਹ ਆ ਜੀ, ਇਹ ਕੰਮ ਐ ਕਰਦਾ ਬਾਈ ਜੀ, ਇੱਥੋਂ ਕਈ ਵਾਰੀ ਚੱਕ ਕੇ ਜੇ ਕਿਸੇ ਨੇ ਕੋਈ ਮਸ਼ੀਨ ਦਾ ਕੰਮ ਕਰਨਾ ਤਾਂ ਆਸਾਨੀ ਨਾਲ ਹੋ ਜਾਂਦਾ।
ਹੂੰ,
ਜਿਵੇਂ ਕਿਸੇ ਨੇ ਜਾਲੀ ਬਦਲਣੀ ਹੈਗੀ, ਇੱਥੋਂ ਦਿੱਕਤ ਨਹੀਂ ਆਉਂਦੀ ਗੀ।
ਹਾਂ, ਠੀਕ ਹੈ, ਠੀਕ ਹੈ,
ਹਾਂਜੀ ਹਾਂਜੀ ਇੱਕ ਆਹ ਦੇਖੋ ਤੇ ਲਿਖਿਆ ਵਾ ਸੈਂਬੀ 2025 2026, ਇਹ ਸਾਡੀ ਪਲੇਟ ਆ 2025 ਤੇ 2026 ਦਾ ਮਾਡਲ ਆ ਇਹ।
ਠੀਕ ਹੈ। ਤੇ ਇਹ ਬਾਈ ਮਤਲਬ ਜਿਹੜੀ ਇਹ ਮਸ਼ੀਨ ਹੈਗੀ ਵੀ ਇਹ ਤੁਸੀਂ 25 ਦੇ ਵਿੱਚ ਤਿਆਰ ਕਰੀ ਹੈ ਜਾਂ ਵੀ ਇਹ ਤੋਂ ਪਹਿਲਾਂ ਵੀ ਚੱਲਦੀ ਆ ਰਹੀ?
ਇਹ ਆਪਾਂ ਇਹ ਵੀਰੇ ਆਪਾਂ ਕਰਦੇ ਆ 2016 ਚ ਤਿਆਰ ਜੀ।
ਠੀਕ ਹੈ,
ਉਦੋਂ ਆਪਾਂ ਮਾਡਲ ਛੋਟੇ ਤਿਆਰ ਕਰਦੇ ਸੀ, ਉਹ ਵੀ ਤੁਹਾਨੂੰ ਦਿਖਾਉਣੇ ਹੈਗੇ ਆਪਾਂ।
ਠੀਕ ਹੈ।
ਤੇ ਜਾਣੀ ਕਿ ਇਹ ਆਪਾਂ 2025 ਦੇ ਵਿੱਚ ਲੇਟੈਸਟ ਮਾਡਲ ਜਿਹੜਾ ਹੁਣ ਆਗਾ ਪੱਖੇ ਵਾਲਾ ਡਬਲ ਵਾਲਾ, ਇਹ ਹੁਣ ਲਾਂਚ ਕਰਿਆ ਹੈਗਾ ਜੀ।
ਤੇ ਇਹਦੀ ਬਾਈ ਮੰਗ 2025 ਦੇ ਵਿੱਚ ਆ ਕੇ ਜ਼ਿਆਦਾ ਵਧੀਆ ਜਾਂ 16 ਤੋਂ ਹੀ ਚੱਲਦੀ ਆ ਰਹੀ ਹੈ?
ਇਹ ਜ਼ਿਆਦਾਤਰ ਤਾਂ ਐਂ ਆ ਜੀ, ਇਹ 16 ਦੇ ਵਿੱਚ ਜਦੋਂ ਆਪਾਂ ਤਿਆਰ ਕਰੀ ਸੀਗੀ, ਇਹ ਹੌਲੀ ਹੌਲੀ ਕਸਟਮਰ ਨੂੰ ਪਤਾ ਲੱਗਿਆ, ਕਿਉਂਕਿ ਇਹ ਮਾਰਕੀਟ ਦੇ ਵਿੱਚ ਆਪਾਂ ਇਹ ਤਕਨੀਕ ਕੱਢੀ ਆ, ਕਿਤੇ ਆਲ ਇੰਡੀਆ 'ਚ ਮਸ਼ੀਨ ਇਹ ਬਣੀ ਨਹੀਂ, ਇਹ ਆਪਣੀ ਆਪ ਦੀ ਕਾਢ ਹੀ ਆ।
ਹੂੰ, ਠੀਕ ਹੈ,
ਇਹ ਜਿਵੇਂ ਮਾਰਕੀਟ 'ਚ ਬਸ ਕਸਟਮਰ ਨੂੰ ਪਤਾ ਲੱਗਦਾ ਗਿਆ, ਉਵੇਂ ਉਵੇਂ ਵਿਕਰੀ ਹੁੰਦੀ ਗਈ ਆ। 2019 ਤੋਂ ਲੈ ਕੇ ਹੁਣ ਤੱਕ ਜਿੰਨੀ ਵੀ ਆ, ਹੁਣ ਸੇਲ ਵਧੀਆ ਸੀ ਇਹਦੀ ਮਸ਼ੀਨ ਦੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਇੱਕ ਇਹਦੇ 'ਚ ਆਹ ਆਪਾਂ ਕਵਰ ਵਗੈਰਾ ਲਾਏ ਵੇ ਆ ਜੀ।
ਤੇ ਬਾਕੀ
ਜੇ ਮੰਨ ਕੇ ਚੱਲੋ ਕੋਈ ਪਹਿਲਾਂ ਇੱਥੇ ਐਂਗਲਾਂ ਨਾਲ ਪੱਤਰੇ ਵੈਲਡ ਕਰਦੇ ਸੀਗੇ, ਕਵਰ ਲਾਤਾ ਜੀ, ਮਸ਼ੀਨ ਦੀ ਸਜਾਵਟ ਵੱਧ ਗਈ, ਕਿੱਥੋਂ ਦਾਣਾ ਡਿੱਗਦਾ ਕੋਈ ਬਾਹਰ। ਇੱਕ ਇਹਦੇ ਵਿੱਚ ਆਹ ਟੇਪਰਾਂ ਵਧਾਤੀਆਂ ਜੀ, ਜਾਣੀ ਕਿ ਮਾਲ ਆਪਦੇ ਆਪ ਛੇਤੀ ਝਰੇ ਜੀ। ਜਾਣੀ ਕਿ ਕੁਛ ਆਪਾਂ ਫਾਇਦੇ ਇਹਦੇ ਮਸ਼ੀਨ ਦੇ ਹੋਰ ਕਰਿਆ, ਜਿਵੇਂ ਇਹਦਾ ਟੋਕਰਾ ਵੱਡਾ ਕਰਤਾ ਜੀ, ਪਹਿਲਾਂ ਛੋਟਾ ਲਾਉਂਦੇ ਸੀਗੇ, ਇਹ ਵੱਡਾ ਕਰਨ ਦਾ ਇਹ ਕਾਰਨ ਹੈ ਇਹ 'ਚ ਗੱਟਾ ਵਧੀਆ ਪੈਂਦਾ ਹੋ ਗਿਆ ਜੀ। ਇੱਕ ਇਹਦੇ ਮੱਖੀ ਚਾਦਰ ਹੋ ਗਈ ਜੀ। ਇੱਕ ਇਹਦੇ ਵਿੱਚ ਆਪਾਂ ਜਿਵੇਂ ਮੰਨ ਕੇ ਚੱਲੋ ਵੀ ਆਹ ਸੀਗੇ ਪਹਿਲਾਂ ਇੱਥੇ ਦੂਜੀ ਕੱਪ ਲਾਉਂਦੇ ਹੁੰਦੇ ਸੀ ਦੋਨੇ ਪਾਸੇ, ਹੁਣ ਟੀ ਸਿਸਟਮ ਲਾਤਾ। ਇਹ 'ਚ ਟੁੱਟਣ ਦੀ ਦਿੱਕਤ ਆ ਜਾਂਦੀ ਸੀ, ਹੁਣ ਜਮੇ ਨਹੀਂ ਟੁੱਟਦਾ। ਇਹ 'ਚ ਚਾਰ, ਇਹ 6304 ਦੇ ਕੱਪ ਆ ਬਾਈ ਜੀ।
ਕੀ ਦਿਖਾਓ।
ਇਹ ਪਹਿਲਾਂ ਦੋਨੇ ਪਾਸੇ ਦੋ ਲੱਗਦੇ ਸੀਗੇ ਜੀ, ਹੁਣ ਆਪਾਂ ਟੀ ਲਾਤੀ ਇੱਧਰ, ਇਹ ਟੁੱਟ ਜਾਂਦਾ ਸੀਗਾ ਜੀ।
ਠੀਕ ਹੈ, ਮਤਲਬ ਵੀ ਟੁੱਟਣ ਟੱਟਣ ਵਾਲਾ ਕੰਮ ਹੀ ਖਤਮ ਕਰਤਾ, ਪੂਰਾ ਮਜ਼ਬੂਤੀ ਕੰਮ ਕਰਤਾ, ਜਿਵੇਂ ਕਹਿਣ ਦਾ ਭਾਵ ਹੈ ਨਾ ਪੰਜਾਬੀ ਭਾਸ਼ਾ 'ਚ।
ਹਾਂਜੀ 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 ਮਜ਼ਬੂਤੀ ਕੰਮ ਕਰਤਾ ਜੀ। ਬਾਕੀ ਬੈਰਿੰਗ ਆਪਣੀ ਹੈਵੀ ਹੈ ਜੀ, TIR ਦੇ ਬੈਰਿੰਗ ਹੈ ਜੀ, TIR ਦੇ ਹੈ ਜੀ।
ਬੈਰ TIR ਯਾਰ ਦੇ ਬਾਈ।
ਹਾਂਜੀ, ਹੈਵੀ ਕੰਪਨੀ ਦੇ ਆ ਜੀ। ਪੁਲੀ ਆਪਣੀ ਹੈਵੀ ਹੈ ਜੀ, ਪੁਲੀ ਆਪਣੀ ਮੋਗੇ ਆਉਂਦੀ ਜਿੰਨੀ ਆਉਂਦੀ ਸਾਰੀ CNC ਪੁਲੀ ਬਣੀ ਵੀ ਹੈ ਜੀ।
ਠੀਕ ਹੈ।
ਹਾਂਜੀ, ਰਾੜਾ ਆਪਣੇ ਸਾਰੀਆਂ ਆਪਣਾ ਤਕਨੀਕ ਨਾਲ ਪੂਰਾ ਵਧੀਆ ਮਾਲ ਆਪਾਂ ਯੂਜ਼ ਕਰਦੇ ਹਾਂ, ਮਟੀਰੀਅਲ ਮਾੜਾ ਆਪਾਂ ਯੂਜ਼ ਕਰਦੇ ਨਹੀਂ ਜੀ।
ਠੀਕ ਹੈ, ਠੀਕ ਹੈ।
ਪੁਲੀ ਵਗੈਰਾ ਹੈਵੀ ਯੂਜ਼ ਕਰਦੇ ਆ ਜੀ, ਡਈ ਦੀ ਪਾਈਪ ਜਿਵੇਂ ਹੈਵੀ ਆ, ਪੀਟੀਓ ਹੈਵੀ ਆ ਜੀ, ਯਾਨੀ ਕਿ ਸਾਰਾ ਹੀ ਮੰਨ ਕੇ ਚੱਲੋ ਆਪਾਂ ਹੈਵੀ ਲਾਉਣੇ। ਟਾਟਾ ਕੰਪਨੀ ਦੀ ਚਾਦਰ ਵਰਤਦੇ ਆ ਜੀ ਆਪਾਂ।
ਵੀ ਇਹ ਤੁਸੀਂ ਆਪ ਹੀ ਇਹ ਰੰਗ ਕਰਕੇ ਦਿੰਦੇ ਹੋ ਵੀ ਜਾਂ ਕਿਸਾਨ ਭਰਾ ਕੋਈ ਹਨਾ ਵੀ ਆਪ ਦੀ ਮਨਪਸੰਦ ਦਾ ਰੰਗ ਵੀ ਕਰਾ ਸਕਦਾ ਹੈਗਾ?
ਆਪਦੀ ਮਨਪਸੰਦ ਦਾ ਵੀ ਕਰਾ ਸਕਦਾ ਹੈ। ਵੈਸੇ ਤਾਂ ਆਪਾਂ ਆਪਣਾ ਕੰਪਨੀ ਥਰੂ ਤਾਂ ਇਹੀ ਰੰਗ ਕਰਕੇ ਦਿੰਦੇ ਆ ਜੀ, ਜੇ ਕਿਸੇ ਕਸਟਮਰ ਨੇ ਆਪਦੀ ਡਿਮਾਂਡ ਤੇ ਕਰਾਉਣਾ ਆਪਾਂ ਕਰ ਵੀ ਦਿੰਦੇ ਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਜੇ ਆਪਾਂ ਨੂੰ ਇਹ ਮਸ਼ੀਨ ਕਿਸੇ ਵੀਰ ਨੇ ਲੈਣੀ ਹੋਵੇ ਤਾਂ ਕਿੰਨੇ ਦਿਨ ਪਹਿਲਾਂ ਆਪਾਂ ਨੂੰ ਬਾਈ ਇਹਦੀ ਬੁਕਿੰਗ ਕਰਵਾਉਣੀ ਪੈਣੀ ਹੈ? ਬੁਕਿੰਗ ਕਰਵਾਉਣ ਲਈ ਬਾਈ ਜੀ ਆਪਾਂ ਨੂੰ ਕਿੰਨੀ ਕੁ ਐਡਵਾਂਸ ਪੇਮੈਂਟ ਵਗੈਰਾ ਮਤਲਬ ਆਪਾਂ ਨੂੰ ਹਨਾ ਕਰਨੀ ਪੈਣੀ ਹੈਗੀ?
ਆਪਾਂ ਨੂੰ ਜੀ ਐ ਮੰਨ ਕੇ ਚੱਲੋ 50% ਪੇਮੈਂਟ ਐਡਵਾਂਸ ਪਹਿਲਾਂ ਕਰਨੀ ਪਊਗੀ ਜੀ।
ਠੀਕ ਹੈ ਜੀ।
ਬੁਕਿੰਗ ਆਪਾਂ ਫੋਨ ਤੇ ਹੀ ਕਰ ਦਾਂਗੇ ਜੀ, ਆਪਣਾ ਸਕਰੀਨ ਤੇ ਨੰਬਰ ਚੱਲਦਾ ਹੀ ਹੈ ਜੀ।
ਠੀਕ ਹੈ,
ਤੇ ਇਹ ਮੰਨ ਕੇ ਚੱਲੋ ਜੀ ਆਪਾਂ ਬੁਕਿੰਗ ਦੇ ਥਰੂ ਜਿਵੇਂ ਮੰਨ ਕੇ ਚੱਲੋ ਹਫ਼ਤਾ ਕੁ ਲੱਗ ਹੀ ਜਾਂਦਾ ਜੀ, ਹਫ਼ਤਾ ਪਹਿਲਾਂ ਬੁਕਿੰਗ ਕਰਾਉਣੀ ਪੈਂਦੀ ਹੈ ਜੀ।
ਠੀਕ ਹੈ। ਵੀ ਮੰਨ ਕੇ ਚਲੋ ਵੀ ਜੇ ਅੱਜ ਬੁਕਿੰਗ ਕਰਾਤੀ ਤਾਂ ਹਫ਼ਤੇ ਨੂੰ ਤੁਹਾਡੇ ਮਸ਼ੀਨ ਬਾਈ ਘਰੇ ਪਹੁੰਚਦੀ ਕਰ ਦਿਆਂਗੇ।
ਹਾਂਜੀ ਹਾਂਜੀ ਹਾਂਜੀ, ਹਫ਼ਤੇ ਨੂੰ ਘਰੇ ਪਹੁੰਚਦੀ ਹੋ ਜੂ। ਉਹ ਡਿਲੀਵਰੀ ਦਾ ਜਿਹੜਾ ਖਰਚਾ ਹੋਊਗਾ ਜੀ ਉਹ ਅੱਡ ਹੋਊਗਾ ਜੀ।
ਠੀਕ ਹੈ, ਠੀਕ ਹੈ। ਇੱਕ ਬਾਈ ਜੀ ਸਾਨੂੰ ਟਾਇਰਾਂ ਬਾਰੇ ਜਾਣਕਾਰੀ ਦਿਓ ਵੀ ਇਹਦੇ ਟਾਇਰ ਤੁਸੀਂ ਕਿਹੜੀ ਕੰਪਨੀ ਦੇ ਪਾਉਣੇ ਹੋ ਤੇ ਕਿਹੜਾ ਸਾਈਜ਼ ਪਾਉਣੇ ਹੋ?
ਇਹ 'ਚ 6-16 ਟਾਇਰ ਆ ਜੀ, ਇਹ ਦੇਸੀ ਟਾਇਰ ਹੁੰਦਾ ਇਹ, ਯਾਨੀ ਕਿ ਦੇਸੀ 'ਚ ਵਧੀਆ ਹੁੰਦਾ ਹੈਗਾ ਜੀ।
ਠੀਕ ਹੈ।
ਜੇ ਕਿਸੇ ਵੀਰ ਭਰਾ ਨੇ ਕੰਪਨੀ ਦੇ ਟਾਇਰ ਵੀ ਪਾਉਣੇ ਆ, JK ਦੇ, ਸੀਟ ਦੇ, ਉਹੋ ਜਿਹੇ ਮਸ਼ੀਨ ਦੇ ਪੈਸੇ ਵੱਧ ਜਾਣਗੇ ਜੀ।
ਹਾਂ, ਠੀਕ ਹੈ।
ਹਾਂਜੀ, ਆਪਾਂ ਕੰਪਨੀ ਥਰੂ ਤਾਂ ਦੇਸੀ ਪਾ ਕੇ ਦਿੰਦੇ ਆ, ਕਿਉਂਕਿ ਦੇਸੀ 'ਚ ਕੰਪਲੇਂਟ ਨਹੀਂ ਆਉਂਦੀ ਜੀ ਕੋਈ।
ਵੀ
ਕੋਲੇ ਜੀ ਡੋਲੂ ਕਰਾਹਾ ਜਿਹਨੂੰ ਲੈਂਡ ਸਕ੍ਰੈਪਰ ਬੋਲਦੇ ਜੀ, ਮੱਕੀ ਵਾਲੀ ਮਸ਼ੀਨ ਹੋ ਗਈ, ਮਲਟੀ ਕ੍ਰੌਪ ਥ੍ਰੈਸ਼ਰ ਹੋ ਗਿਆ ਜੀ, ਯਾਨੀ ਕਿ ਸਾਰੇ ਇੰਪਲੀਮੈਂਟਸ ਹੀ ਬਣਾ ਦਿੰਦੇ ਆ ਜੀ ਆਪਾਂ।
ਅੱਛਾ, ਠੀਕ ਹੈ। ਹਾਂ, ਠੀਕ ਹੈ।
ਹਾਂਜੀ, ਜਿਵੇਂ ਕਿ ਆਹ ਸਾਡਾ ਡੋਲੂ ਕਰਾਹਾ ਹੈਗਾ ਜੀ, ਤੁਸੀਂ ਦੇਖ ਸਕਦੇ ਹੋ, ਉਹਨੂੰ ਲੈਂਡ ਸਕ੍ਰੈਪਰ ਬੋਲਦੇ ਆ ਜੀ ਬਾਹਰ।
ਇਹਦਾ
ਯਾਨੀ ਕਿ ਆਪਣੇ ਯੂਪੀ, ਬਿਹਾਰ, ਬੰਗਾਲ, MP, ਯਾਨੀ ਕਿ ਸਾਰੇ ਸਟੇਟਾਂ 'ਚ ਚੱਲਦਾ।
ਠੀਕ ਹੈ।
ਜਿਵੇਂ ਟਿੱਬੇ ਵਗੈਰਾ ਹੋ ਗਏ, ਜਿਵੇਂ ਰਾਜਸਥਾਨ 'ਚ, ਇਹਨੂੰ ਮਿੱਟੀ ਨੂੰ ਇੱਕ ਥਾਂ 'ਤੇ ਚੱਕ ਕੇ ਦੂਜੇ ਥਾਂ 'ਤੇ ਲੈਵਲ 'ਚ ਕਰਦਾ ਜੀ, ਇਹਨੂੰ ਡੋਲੂ ਕਰਾਹਾ ਕਹਿੰਦੇ, ਲੈਂਡ ਸਕ੍ਰੈਪਰ।
ਮੰਨ ਕੇ ਚਲੋ ਵੀ ਇਹਦੀ ਵੀ ਆਪਣੇ ਮੰਨ ਕੇ ਬਾਹਰਲੀਆਂ ਸਟੇਟਾਂ 'ਚ ਵੀ ਇਹਦੀ ਪੂਰੀ ਡਿਮਾਂਡ ਆ।
ਇਹ ਜੀ ਇਕੱਲੀ ਬਾਹਰਲੀ ਸਟੇਟ 'ਚ ਹੀ ਚੱਲਦਾ ਜੀ, ਇਹ 'ਚ ਮੰਨ ਕੇ ਚੱਲੋ ਹੁਣ ਯੂਪੀ ਦੇ ਵਿੱਚ ਪੂਰੀ ਇਹਦੀ ਡਿਮਾਂਡ ਆ ਜੀ, ਇਹ ਪੂਰਾ ਨਹੀਂ ਹੋ ਰਿਹਾ ਜੀ।
ਹਾਂ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਇਹਦਾ ਬਾਈ ਜਿਵੇਂ ਆਪਾਂ ਹਨਾ ਕਿਸੇ ਵੀਰ ਨੇ ਇਹ ਤਿਆਰ ਕਰਾਉਣਾ ਹੋਵੇ ਵੀ ਇਹ ਆਪਾਂ ਨੂੰ ਕਿੰਨੇ ਕੁ ਦਿਨਾਂ 'ਚ ਤਿਆਰ ਹੋ ਜਾਂਦਾ?
ਇਹ ਆਪਣੇ ਕੋਲ ਸਟਾਕ ਫੁੱਲ ਹੀ ਰਹਿੰਦਾ ਜੀ, ਚਾਹੇ ਕੱਲ੍ਹ ਨੂੰ ਹੀ ਲੈ ਜਾਓ ਜੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਤੇ ਬਾਈ ਜਿੰਨੀ ਮਾਲ ਦੀ ਕਟਿੰਗ ਵਗੈਰਾ ਹੁੰਦੀ ਹੈਗੀ ਇਹਨਾਂ ਦੀ, ਉਹ ਸਾਰੀ ਬਾਈ ਪਲਾਜ਼ਮਾ ਮਸ਼ੀਨ ਲੱਗੀ ਹੋਈ ਹੈਗੀ ਤੇ ਸਾਰਾ ਮਾਲ ਬਾਈ ਪਲਾਜ਼ਮਾ ਮਸ਼ੀਨ ਤੇ ਕੱਟਿਆ ਜਾਂਦਾਗਾ। ਜਿਵੇਂ ਤੁਸੀਂ ਆਹ ਸਪੇਅਰ ਪਾਰਟ ਬਾਈ ਦੇਖ ਸਕਦੇ ਹੋਗੇ ਸਾਰੀਆਂ ਬਾਈ, ਆਹ ਜਿਵੇਂ ਜਿਹੜੀ ਆਪਾਂ ਤੁਹਾਨੂੰ ਮਸ਼ੀਨ ਦਿਖਾ ਕੇ ਹਟੇ ਆ ਉਹਦਾ ਬਾਈ ਸਪੇਅਰ ਪਾਰਟ ਪਿਆਗਾ ਹਨਾ। ਤੇ
ਜਿਵੇਂ ਆਹ ਲੈਂਡ ਸਕ੍ਰੈਪਰ ਆ, ਹੁਣ ਇਹ ਤਿਆਰ ਹੋ ਕੇ ਹਟਿਆ ਜੀ। ਜਿਵੇਂ ਉਧਰ ਦੇਖ ਲਓ ਸਾਰਾ ਸਪੇਅਰ ਪਾਰਟ ਪਿਆ, ਬਾਡੀਆਂ ਪਈਆਂ ਜੀ, ਠੀਕ ਹੈ ਜੀ। ਤੇ ਸਾਰਾ ਸਪੇਅਰ ਪਾਰਟ ਆਪਾਂ ਫੈਕਟਰੀ ਇੱਥੇ ਅੰਦਰ ਹੀ ਤਿਆਰ ਕਰਦੇ ਆਂਗੇ। ਜਿਵੇਂ ਕਿ ਬਾਈ ਆਪਾਂ ਦੇਖੋ ਮਿਗ ਵੈਲਡਿੰਗ, ਜਿਵੇਂ ਰੂਟਰ ਦੇ, ਕਰਾਹਾਂ ਦੇ, ਬੱਤਿਆਂ ਤੇ ਜਿੱਥੇ ਮੰਨ ਕੇ ਲੋਡ ਵਾਲਾ ਕੰਮ ਆ, ਉੱਥੇ ਆਪਾਂ ਸਾਰੀ ਮਿਗ ਯੂਜ਼ ਕਰਦੇ ਆ। ਜੇ ਮੰਨ ਕੇ ਚਾਦਰ ਜਿੱਥੇ ਹਲਕਾ ਮਾਲ ਚਾਦਰ ਕਿਵੇਂ ਲੋਡ ਨਹੀਂ ਆਉਂਦਾ ਜਿਹਨੂੰ ਆਪਾਂ ਕਹਿ ਦਿੰਦੇ ਆ, ਉੱਥੇ ਦੂਜੀ ਆ ਟਿਕ ਵੈਲਡਿੰਗ ਯੂਜ਼ ਕਰਦੇ ਆ।
ਠੀਕ ਹੈ।
ਆਪਣੇ ਕੋਲ ਸਾਰੇ ਪ੍ਰਕਾਰ ਦੇ ਵੈਲਡਿੰਗ ਯੂਜ਼ ਹੁੰਦੇ ਹੈਗੇ, ਠੀਕ ਹੈ ਜੀ। ਜਿਵੇਂ ਆਹ ਦੇਖ ਸਕਦੇ ਤੁਸੀਂ ਹੁਣ ਸਾਰਾ ਮਟੀਰੀਅਲ ਬਣਿਆ ਹੀ ਪਿਆ ਹੈਗਾ ਜੀ ਕਰਾਹਾਂ ਦਾ, ਜਿਵੇਂ ਆਹ ਚੈਨਰ ਵਗੈਰਾ ਹੋ ਗਿਆ, ਬੱਤੇ ਸਾਰੇ ਮਿੱਗ ਨਾਲ ਭਰੇ ਹੋਏ ਆ ਜੀ, ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਸਾਰਾ ਸਟਾਕ ਜਾਣੀ ਕਿ ਆਪਣਾ ਹੁੰਦਾ, ਜਿਵੇਂ ਆਹ ਰਾਡ ਦੇਖ ਸਕਦੇ ਹੋ, ਇਹ ਸਾਰੀ ਮਿਗ ਵੈਲਡਿੰਗ ਨਾਲ ਹੋਈ ਵੀ ਆ ਜੀ। ਆਪਾਂ ਸਾਰੇ ਮਿਗ ਵੈਲਡਿੰਗ ਯੂਜ਼ ਕਰਦੇ ਆ ਜੀ, ਜਾਣੀ ਕਿ ਟਿਕ ਵੈਲਡਿੰਗ ਘੱਟ ਯੂਜ਼ ਕਰਦੇ ਆ, ਮਿਗ ਜ਼ਿਆਦਾ ਕਰਦੇ ਆ। ਇਹਦੀ ਕੰਪਲੇਂਟ ਨਹੀਂ ਆਉਂਦੀ, ਨਾ ਹੀ ਇਹਦਾ ਵੈਲਡਿੰਗ ਟੁੱਟਦਾ ਜੀ ਛੇਤੀ, ਇਸ ਕਰਕੇ ਆਪਾਂ ਮਿਗ ਯੂਜ਼ ਕਰਦੇ ਆ ਜੀ।
ਬਾਕੀ ਬਾਈ ਹਾਂ,
ਦੇਖ ਸਕਦੇ ਹੋ ਜੀ, ਆਹ ਪੰਚਿੰਗ ਮਸ਼ੀਨ ਆ ਜੀ, ਆਪਾਂ ਬਰਮੇ ਦੇ ਸੁਰਾਖ ਨਹੀਂ ਮਾਰਦੇ, ਪੰਚ ਮਾਰਦੇ ਆ। ਇਹ ਨਾ ਸਫਾਈ ਆਉਂਦੀ ਹੈ ਜੀ ਸੁਰਾਖ ਦੀ, ਨਾਲੇ ਸੁਰਾਖ ਉਨਾ ਹੀ ਵੱਜੂਗਾ ਜਿੰਨੀ ਲੋੜ ਆ ਕਾਬਲੇ ਦੀ, ਬੇਫਾਲਤੂ ਸੁਰਾਖ ਨਹੀਂ ਵੱਜਦਾ ਜੀ ਇਹਦੇ ਨਾਲ।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਜੀ, ਆਹ ਆਪਣਾ ਛੋਟਾ ਮਾਡਲ ਹੈਗਾ ਜੀ, ਇਹ ਵੀ 2025 ਦਾ ਲੇਟੈਸਟ ਮਾਡਲ ਆ ਜੀ।
ਤੇ ਆਹ
ਇਹ ਬਾਈ ਜੀ ਰਿਪੇਅਰ ਤੇ ਆਈ ਵੀ ਆ, ਇਹ ਆਪਣਾ ਛੋਟਾ ਯਾਨੀ ਕਿ ਮਾਡਲ ਜਾਣੀ ਕਿ ਪੁਰਾਣਾ ਹੈਗਾ ਜੀ। ਇਹਦੇ 'ਚ ਉਹਦੇ 'ਚ ਹੁਣ ਫਰਕ ਪਾਇਆ ਜੀ ਆਪਾਂ ਇਹਦੇ 'ਚ ਬਾਈ ਜੀ।
ਠੀਕ ਹੈ,
ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਜਿਵੇਂ 4 ਇੰਚ ਜੈਨਰ ਆ ਗਿਆ ਜੀ, ਠੀਕ ਹੈ।
ਹਾਂ,
ਸਿੰਗਲ ਬੈਲਟ ਪਊਗੀ ਜੀ ਮੂਹਰੇ ਇਹਦੀ, ਸਿੰਗਲ ਪੱਖਾ ਆ ਗਿਆ ਜੀ। ਇਹ 'ਚ ਮੱਖੀ ਚਾਦਰ ਨਹੀਂ ਹੈਗੀ ਜੀ, ਪਲੇਨ ਚਾਦਰ ਆ ਗਈ।
ਇਹਦੇ ਚ ਪਲੇਨ ਆ ਗਈ।
ਡਰਮ ਛੋਟਾ ਆ ਗਿਆ ਜੀ, ਐ ਨੂੰ ਛੋਟੀ ਆ ਗਈ ਜੀ। ਇਹ 'ਚ ਝਾਰਨਾ ਛੋਟਾ ਆ ਗਿਆ ਜੀ, ਟਾਇਰ ਇਹਦੇ 14 ਨੰਬਰ ਲੱਗਣਗੇ। ਯਾਨੀ ਕਿ ਸਾਰੀ ਮਸ਼ੀਨ ਹੀ ਸਾਈਜ਼ ਛੋਟੀ ਆ ਗਈ ਜੀ।
ਠੀਕ ਹੈ
ਪੈਪ ਯੂਜ਼ ਹੁੰਦਾ ਜੀ, ਪੈਪ ਦੀ ਮੋਟਾਈ ਦਿਖਾ ਦਿਓ ਮਾੜੀ ਜੀ। ਇੰਨਾ ਪੈਪ ਮੋਟਾ ਯੂਜ਼ ਹੁੰਦਾ ਜੀ ਇਹ 'ਚ ਜਿਹੜਾ ਆਪਾਂ ਪਾਉਣੇ ਆ। ਇਹ 2-3 mm ਹੁੰਦਾ ਜੀ ਪੈਪ ਜਿਹੜਾ ਇਹ ਪਾਉਣੇ ਆ। ਇਹ ਸਾਰਾ ਪੈਪ ਮਸ਼ੀਨਾਂ ਦਾ ਹੀ ਹੈ, ਇਹ 'ਚ ਰੂਟਰ ਬਣਦਾ ਜੀ। ਉਧਰ ਛਾਨੇ ਵਗੈਰਾ ਸਾਰੇ ਤਿਆਰ ਹੋਏ ਪਏ ਜੀ, ਸਪੇਅਰ ਪਾਰਟ ਦੇਖ ਸਕਦੇ ਹੋ ਤੁਸੀਂ। ਉਧਰ ਜਾਲ ਵਗੈਰਾ ਸਾਰੇ ਤਿਆਰ ਹੋਏ ਪਏ ਆ ਜੀ। ਯਾਨੀ ਕਿ ਆਪਣੇ ਕੋਲ ਮਟੀਰੀਅਲ ਸਾਰਾ ਹੀ ਹੁੰਦਾ ਜੀ ਮਸ਼ੀਨਾਂ ਦਾ। ਮਟੀਰੀਅਲ ਆਪਾਂ ਐਡਵਾਂਸ ਹੀ ਰੱਖਦੇ ਹਾਂ ਜੀ, ਐਤਕੀ ਤਾਂ ਐਡਵਾਂਸ ਰੱਖਿਆ ਜੀ ਕਿਉਂਕਿ ਕਸਟਮਰਾਂ ਨੂੰ ਬਹੁਤ ਦਿੱਕਤ ਆਈ ਸੀਗੀ, ਮਸ਼ੀਨ ਸਾਤੋਂ ਬਣੀ ਨਹੀਂ, ਇਸੇ ਕਰਕੇ ਸਪੇਅਰ ਪਾਰਟ ਫੁੱਲ ਕਰਤਾ ਜੀ ਹੁਣ ਵੀ ਕਿਸੇ ਕਿਸਾਨ ਭਰਾ ਨੂੰ ਦਿੱਕਤ ਨਾ ਆਵੇ ਜੀ। ਇਹ 'ਚ ਤੁਸੀਂ ਆਹ ਦੇਖ ਸਕਦੇ ਹੋ, ਇਹਦੇ 'ਚ ਆਹ ਪ੍ਰਣਾਲੀ ਨਹੀਂ ਹੈਗੀ ਜੀ, ਯਾਨੀ ਕਿ ਕੁਛ ਨਾ ਕੁਛ ਮਾੜਾ ਮੋਟਾ ਇਹ 'ਚ ਫਰਕ ਹੈਗਾ ਜੀ, 19-21 ਦਾ ਫਰਕ ਉਹ 'ਚ ਪਾਤਾ ਜੀ ਮਸ਼ੀਨ, ਜਿਵੇਂ ਪੱਖੇ ਵਗੈਰੇ ਦਾ ਸਾਰੇ ਕਾਸੇ ਦਾ ਫਰਕ ਪਾਤਾ ਜੀ। ਇਹ ਜਾਣੀ ਕਿ ਆਪਾਂ ਜਦੋਂ ਬਣਾਉਣ ਲੱਗਿਆ ਉਦੋਂ ਦੀ ਹੈ ਜੀ, ਉਹ ਹੁਣ 2025 ਦਾ ਮਾਡਲ ਆ ਜੀ ਇਹ ਚੀਜ਼ ਆ।
ਬਾਈ, ਉਹ ਹੈਗਾ ਜਿਵੇਂ ਆਪਾਂ ਕਹਿ ਦਿੰਦੇ ਆ ਵੀ 16 ਦਾ ਮਾਡਲ ਹੈ ਹਨਾ,
ਹਾਂ, ਉਹ 2016 ਮਾਡਲ ਆ ਜੀ, ਆਹ ਉਹ 25 ਮਾਡਲ ਆ ਜੀ।
ਤੇ ਉਹ ਬਾਈ 25 ਆ। ਤੇ ਇਸ ਵਾਰ ਬਾਈ ਸਟਾਕ ਪੂਰਾ ਫੁੱਲ ਤਿਆਰ ਪਿਆ ਹੈਗਾ, ਕਿਸੇ ਭਰਾ ਨੂੰ ਬਾਈ ਜੀ ਨਿਰਾਸ਼ ਹੋਣ ਦੀ ਲੋੜ ਨਹੀਂ। ਸਕਰੀਨ ਤੇ ਬਾਈ ਨੰਬਰ ਦਿੱਤਾ ਹੋਇਆ ਹੈਗਾ, ਤੁਸੀਂ ਬਾਈ ਇਹਨਾਂ ਨਾਲ ਸੰਪਰਕ ਕਰ ਸਕਦੇ ਹੋਗੇ। ਤੇ ਮਸ਼ੀਨ ਦੀ ਬਾਈ ਬੁਕਿੰਗ ਤੇ ਜਿਹੜੀ ਬਾਈ ਕੋਈ ਜਾਣਕਾਰੀ ਵੀਡੀਓ ਦੇ ਵਿੱਚ ਰਹਿ ਗਈ, ਉਹ ਬਾਈ ਤੁਸੀਂ ਇਹਨਾਂ ਨਾਲ ਫੋਨ ਤੇ ਗੱਲਬਾਤ ਕਰ ਸਕਦੇ ਹੋ, ਤੇ ਜਾਂ ਬਾਈ ਤੁਸੀਂ ਸਿੱਧਾ ਦੁਕਾਨ ਤੇ ਆ ਸਕਦੇ ਹੋ ਬਾਈ ਜੀ, ਸੈਂਬੀ ਐਗਰੀਕਲਚਰ ਵਰਕਸ, ਤਪਾ ਰੋਡ, ਪੱਖੋ ਕੈਂਚੀਆਂ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਆਪਾਂ ਤੁਹਾਨੂੰ ਦਿਖਾਈ ਹੈਗੀ ਕ੍ਰੌਪ ਕਲੀਨਰ ਮਸ਼ੀਨ ਬਾਈ, ਜਿਹਦੀ ਕਿ ਬਹੁਤ ਜ਼ਿਆਦਾ ਡਿਮਾਂਡ ਆਪਣੇ ਪੰਜਾਬ ਤੇ ਬਾਹਰਲੀਆਂ ਸਟੇਟਾਂ ਦੇ ਵਿੱਚ। ਅਗਲੀ ਵੀਡੀਓ ਦੇ ਵਿੱਚ ਬਾਈ ਆਪਾਂ ਕੋਈ ਹੋਰ ਸੰਦ ਲੈ ਕੇ ਆਵਾਂਗੇ ਹਨਾ ਕਿਸਾਨ ਭਰਾਵਾਂ ਲਈ।
ਹਾਂਜੀ, ਅਗਲੀ ਵੀਡੀਓ 'ਚ ਤੁਹਾਨੂੰ ਮਲਟੀ ਕ੍ਰੌਪ ਤੇ ਮੱਕੀ ਵਾਲੀ ਮਸ਼ੀਨ ਆਪਣੇ ਕੋਲ ਇਸ ਟਾਈਮ ਅਵੇਲੇਬਲ ਹੈ ਨਹੀਂ ਕਿਉਂਕਿ ਚਲੀ ਗਈ ਉਹ, ਤੇ ਉਹ ਤੁਹਾਨੂੰ ਸਟਾਕ ਦਵਾਂਗੇ ਜੀ ਉਹਦਾ ਫੁੱਲ ਅਗਲੀ ਵਾਰੀ।
ਹਾਂਜੀ, ਠੀਕ ਹੈ। ਅਗਲੀ ਵਾਰ।